ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਪੰਜਾਬ ਦੇ ਲੋਕ ਪ੍ਰਵਾਸੀ ਭਈਆਂ ਤੋਂ ਬਹੁਤ ਜ਼ਿਆਦਾ ਤੰਗ ਹੈਗੇ ਆ, ਕਿਉਂਕਿ ਉਹਨਾਂ ਦੇ ਦਿਲ ਵੱਧਦੇ ਜਾਣ ਡਏ ਹੈਗੇ ਆ। ਰੋਜ਼ ਕੋਈ ਨਾ ਕੋਈ ਐਸਾ ਕਾਂਡ ਸਾਹਮਣੇ ਆ ਰਿਹਾ ਹੈਗਾ ਵਾ ਜਿਹੜੇ ਕਿ ਆਉਣ ਵਾਲੇ ਸਮੇਂ ਲਈ ਖਤਰੇ ਦੀ ਘੰਟੀ ਬਣਦਾ ਨਜ਼ਰ ਆਉਣ ਡਿਆ ਹੈਗਾ ਵਾ। ਪ੍ਰਵਾਸੀ ਭਈਆਂ ਦੀ ਤਾਦਾਦ ਪੰਜਾਬ ਦੇ ਵਿੱਚ ਜ਼ਿਆਦਾ ਹੁੰਦੀ ਜਾਣ ਡਈ ਹੈਗੀ ਆ, ਪਰ ਉਸ ਤੋਂ ਵੀ ਮਾੜੀ ਗੱਲ ਇਹ ਹੈ ਕਿ ਸੀਐਮ Bhagwant Mann ਨੇ ਪ੍ਰਵਾਸੀ ਭਈਆਂ ਦੇ ਤਹੱਫ਼ੁਜ਼ ਦਾ ਕੀਤਾ ਹੈ ਐਲਾਨ। ਆਖਰ ਇਹ ਐਲਾਨ ਕਿਸ ਦੀ ਵਜ੍ਹਾ ਤੋਂ ਔਰ ਕਿਉਂ ਕੀਤਾ ਗਿਆ ਵਾ, ਇਸ ਦੇ ਬਾਰੇ ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਹਾਦਸਾ ਵਾਪਰ ਗਿਆ, ਯਾਨੀ ਪ੍ਰਵਾਸੀਆਂ ਦੁਆਰਾ ਬਹੁਤ ਸਾਰੀਆਂ ਘਟਨਾਵਾਂ ਤੁਸੀਂ ਪਹਿਲਾਂ ਹੀ ਦੇਖ ਚੁੱਕੇ ਹੋ ਔਰ ਜਿਹੜੀ ਖਬਰ ਅੱਜ ਮੈਂ ਤੁਹਾਡੇ ਸਾਹਮਣੇ ਦਿਖਾਉਣ ਜਾ ਰਿਹਾ, ਹੈਰਾਨ ਕਰ ਦੇਣ ਵਾਲੀ ਹੈ, ਕਿਉਂਕਿ ਪੂਰੇ ਪੰਜਾਬ ਭਰ ਦੇ ਲੋਕਾਂ ਦੇ ਇਸ ਖਬਰ ਨੇ ਹੋਸ਼ ਉਡਾ ਦਿੱਤੇ ਨੇ। ਇੱਕ ਪਾਸੇ ਕਹਿੰਦੇ ਪੰਜਾਬ ਦੇ ਅੰਦਰ ਵੱਡੇ ਪੱਧਰ ਦੇ ਉੱਤੇ ਕਹਿੰਦੇ ਜੀ ਮਤੇ ਪਾਸ ਹੋ ਗਏ ਨੇ ਕਿ ਭਈਆਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢ ਦਿਓ, ਪਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਉਹਨਾਂ ਹੀ ਭਈਆਂ ਦੇ ਹੱਕ ਦੇ ਵਿੱਚ ਖੜ ਗਈ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਦੀ ਸਟੇਟਮੈਂਟ ਬਹੁਤ ਕਸੂਤੀ ਹੈ ਪੰਜਾਬ ਦੇ ਲੋਕਾਂ ਪ੍ਰਤੀ, ਕਿਉਂਕਿ ਪੰਜਾਬ ਦੇ ਲੋਕਾਂ ਦੇ ਪ੍ਰਤੀ ਜੋ ਜੋ ਕੰਮ ਸੀਐਮ ਮਾਨ ਨੇ ਕੀਤੇ, ਪੰਜਾਬ ਦੇ ਲੋਕ ਉਹਨਾਂ ਦੇ ਹੱਕ ਦੇ ਵਿੱਚ ਆ ਗਏ ਸੀ। ਪਰ ਮੌਜੂਦਾ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿਵੇਂ ਭਈਆਂ ਦੀ ਸਪੋਰਟ ਕਰਦੇ ਨੇ ਔਰ ਕਿਉਂ ਕਰਦੇ ਨੇ, ਬਹੁਤ ਵੱਡਾ ਮਾਮਲਾ ਤੁਹਾਡੇ ਅੱਜ ਸਾਹਮਣੇ ਧਰਾਂਗੇ। ਔਰ ਦੂਜੇ ਪਾਸੇ ਪੰਜਾਬ ਦੇ ਅੰਦਰ ਇੱਕ ਬੰਦੇ ਦੀਆਂ ਅੱਖਾਂ ਕੱਢ ਦਿੱਤੀਆਂ ਗਈਆਂ। ਪ੍ਰਵਾਸੀ ਭਈਏ ਦੁਆਰਾ ਸ਼ਰਾਬ ਦਾ ਡੱਕ ਕੇ ਉਸ ਬੰਦੇ ਨੇ ਪੰਜਾਬੀ ਮੁੰਡੇ ਨੂੰ ਮਾਰ ਦਿੱਤਾ, ਯਾਨੀ ਉਹਦੀਆਂ ਅੱਖਾਂ ਕੱਢ ਦਿੱਤੀਆਂ ਗਈਆਂ ਨੇ। ਤਾਂ ਅੱਜ ਪੰਜਾਬ ਦੇ ਅੰਦਰ ਇਸ ਖਬਰ ਦੇ ਨਾਲ ਪੂਰੇ ਪੰਜਾਬ ਦੇ ਅੰਦਰ ਤਰਥੱਲੀ ਮਚ ਜਾਣੀ ਹੈ, ਕਿਉਂਕਿ ਜਦੋਂ ਸਾਡੇ ਪੰਜਾਬੀਆਂ ਨੂੰ ਇਸ ਗੱਲ ਦੀ ਭਲਕ ਲੱਗਣੀ ਹੈ ਔਰ ਪਤਾ ਲੱਗਣਾ ਕਿ ਸਾਡਾ ਹੀ ਮੁੱਖ ਮੰਤਰੀ ਉਹਨਾਂ ਲੋਕਾਂ ਦੇ ਨਾਲ ਖੜ ਗਿਆ ਜਿਹੜੇ ਲੋਕ ਪੰਜਾਬ ਦੇ ਧੀਆਂ ਭੈਣਾਂ ਉੱਤੇ ਬੱਚਿਆਂ ਨੂੰ ਬਹੁਤ ਬੁਰੀ ਤਰ੍ਹਾਂ ਮਾਰ ਰਹੇ ਨੇ ਔਰ ਰੇਪ ਵੀ ਕਰ ਰਹੇ ਨੇ। ਅਕਸਰ ਤੁਸੀਂ ਵੇਖਿਆ ਕਿ ਪ੍ਰਵਾਸੀਆਂ ਦਾ ਮੁੱਦਾ ਬੜਾ ਹਾਈਲਾਈਟ ਹੋ ਗਿਆ, ਪਰ ਜਿਹੜੀ ਵੀਡੀਓ ਮੈਂ ਤੁਹਾਨੂੰ ਦਿਖਾਊਂਗਾ ਤੁਹਾਡੇ ਵੀ ਹੋਸ਼ ਉੱਡ ਜਾਣਗੇ ਔਰ ਉਸ ਤੋਂ ਬਾਅਦ ਮੁੱਖ ਮੰਤਰੀ ਦੀ ਅਪਡੇਟ ਸਾਂਝੀ ਕਰਾਂਗੇ, ਕਿਉਂਕਿ ਬਹੁਤ ਸਾਰੇ ਪੰਜਾਬ ਦੇ ਇਲਾਕੇ ਨੇ ਜਿੱਥੇ ਮਤੇ ਪਾਸ ਹੋ ਚੁੱਕੇ ਨੇ ਕਿ ਕੋਈ ਵੀ ਭਈਆ ਸਾਡੇ ਪਿੰਡਾਂ ਸ਼ਹਿਰਾਂ ਦੇ ਵਿੱਚ ਰੇਹੜੀ ਨਹੀਂ ਲਾਊਗਾ। ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ ਕਿ ਕਿੱਥੇ ਕਿੱਥੇ ਭਈਆਂ ਨੂੰ ਬਿਲਕੁਲ ਪੰਜਾਬ ਦੇ ਵਿੱਚੋਂ ਕੱਢ ਦਿੱਤਾ ਗਿਆ। ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਨੇ ਤਾਂ ਇਹ ਕਹਿ ਦਿੱਤਾ ਕਿ ਭਾਈ ਤੁਸੀਂ ਇਹਨਾਂ ਭਈਆਂ ਨੂੰ ਨਹੀਂ ਕੱਢ ਸਕਦੇ, ਪਰ ਪੰਜਾਬ ਦੇ ਲੋਕਾਂ ਨੇ ਕਿਸੇ ਦੀ ਨਾ ਮੰਨਦੇ ਹੋਇਆਂ ਪੰਜਾਬ ਦੇ ਕਈ ਪਿੰਡਾਂ ਸ਼ਹਿਰਾਂ ਦੇ ਵਿੱਚੋਂ ਭਈਆਂ ਨੂੰ ਕੱਢ ਦਿੱਤਾ ਗਿਆ।
ਉਹ ਵੀ ਤੁਹਾਡੇ ਸਾਹਮਣੇ ਮੈਂ ਸੁਣਾਉਣ ਜਾ ਰਿਹਾ ਕਿ ਕਿਹੜੇ-ਕਿਹੜੇ ਪਿੰਡ ਨੇ ਔਰ ਕਿਹੜੇ-ਕਿਹੜੇ ਸ਼ਹਿਰ ਨੇ, ਕਿਉਂਕਿ ਪੰਜਾਬ ਦੇ ਅੰਦਰ ਜਿਹੜਾ ਆਤੰਕ ਇਹਨਾਂ ਨੇ ਮਚਾਇਆ ਉਹਦੀ ਖਬਰ, ਸਭ ਤੋਂ ਵੱਡੀ ਖਬਰ ਤੁਹਾਨੂੰ ਮੈਂ ਹੁਣ ਦਿਖਾਉਣ ਜਾ ਰਿਹਾ, ਕਿਉਂਕਿ ਇਸ ਮੁੰਡੇ ਦੀਆਂ ਅੱਖਾਂ ਹੀ ਕੱਢ ਦਿੱਤੀਆਂ ਨੇ ਇੱਕ ਪ੍ਰਵਾਸੀ ਦੁਆਰਾ। ਪਹਿਲਾਂ ਇਹ ਖਬਰ ਸੁਣ ਲਓ, ਉਸ ਤੋਂ ਬਾਅਦ ਸਾਡੇ ਹੀ ਪੰਜਾਬ ਦਾ ਮੁੱਖ ਮੰਤਰੀ ਪਹਿਲਾਂ ਮਜੀਠੀਏ ਤੇ ਐਕਸ਼ਨ ਕਰਦਾ, ਪੰਜਾਬ ਦੇ ਲੋਕ ਹੱਕ ਵਿੱਚ ਆਉਂਦੇ ਨੇ ਔਰ ਉਸ ਤੋਂ ਬਾਅਦ ਜਿੰਨੀ ਕੁ ਬਣਾਉਂਦਾ ਓਨੀ ਕੁ ਗਵਾ ਲੈਂਦਾ। ਇਹ ਕਿਉਂ ਕਹਿ ਰਿਹਾ ਮੈਂ, ਅੱਗੇ ਸੁਣਾਵਾਂਗੇ, ਸੁਣੋ।
ਤੈਨੂੰ ਪਤਾ ਤੂੰ ਕੀ ਕੀਤਾ? ਪਤਾ ਤੈਨੂੰ ਕੀ ਕੀਤਾ ਤੂੰ?
हम कुछ को हमको कुछ नहीं पता, हम कहाँ रहना।
ਹੈ? ਭਈਆ ਮਾਰ ਕੇ ਹੱਸ ਰਿਹਾ, ਉਹ ਆਟੋ ਵਾਲਾ ਹੱਸ ਰਿਹਾ, ਯੂਪੀ ਦਾ ਕੁੱਤਾ। ਇਹਨਾਂ ਗੰਦ ਪਾਇਆ ਪਿਆ ਭਈਆ ਨੇ ਬਾਈ ਉਹਨੇ। ਇਹ ਕੁੱਤੀਆਂ ਮਾਰ ਕੇ ਕੱਢੋ, ਇੱਕੇ ਇਲਾਜ ਆ ਬਸ। ਹੁਣ ਕੱਢੂਗੇ, ਹੁਣ ਹੁਸ਼ਿਆਰਪੁਰ ਕੱਢਣ ਲੱਗ ਗਿਆ, ਹੁਣ ਇਹ ਭੈਣ ਉਰੇ ਤੇ।
उनका पूरा फेस फट गया, आंख बाहर निकल आई उनकी।
कहाँ खाना, हमको कोई पता नहीं है।
ਪੁਲਿਸ ਪੁਲਿਸ ਪਤਾ ਕਰ ਲੂ, ਪੁਲਿਸ ਪਤਾ ਕਰ ਲੇਗੀ ਬਹੁਤੋ।
ਭਾਜੀ, ਉਹ ਬੰਦਾ ਨਹੀਂ ਬਚੇਗਾ ਉਹ। ਉਹਦੀ ਭਾਜੀ ਅੱਖਾਂ ਬਾਹਰ ਗਏ ਬੰਦੇ ਦੇ ਭਾਜੀ ਨਾ, ਬੰਦੇ ਦੀਆਂ। ਬੰਦਾ ਸ਼ਾਇਦ ਨਹੀਂ ਬਚੇਗਾ ਭਾਜੀ ਉਹ।
ਆਹ ਸੁਣ ਲਿਆ ਪੰਜਾਬ ਵਾਲੇ, ਪੰਜਾਬ ਦੇ ਲੋਕ ਕੀ ਕਹਿ ਰਹੇ ਨੇ? ਕਹਿੰਦੇ ਉਹ ਬੰਦੇ ਦਾ ਫੇਸ ਪਾਟ ਗਿਆ, ਯਾਨੀ ਬੰਦਾ ਬਚਦਾ ਨਹੀਂ, ਅੱਖਾਂ ਬਾਹਰ ਆ ਗਈਆਂ ਨੇ। ਤਾਂ ਹੁਣ ਪੰਜਾਬ ਦੀ ਸਰਕਾਰ ਦੇ ਨਾਲ ਨਾਲ ਬਠਿੰਡੇ ਦੇ ਵਿੱਚ ਇੱਕ ਘਟਨਾ ਵਾਪਰਦੀ ਹੈ। ਬਠਿੰਡੇ ਦੇ ਪ੍ਰਸ਼ਾਸਨ ਦੁਆਰਾ ਭਈਆਂ ਦੀ ਸਪੋਰਟ ਕੀਤੀ ਗਈ ਹੈ। ਤਾਂ ਇੱਥੇ ਸਿੱਧੇ ਤੌਰ ਤੇ ਕਹਿ ਸਕਦੇ ਹਾਂ ਮੁੱਖ ਮੰਤਰੀ ਦੀ ਹਦਾਇਤ ਹੈ, ਸੀਐਮ ਮਾਨ ਨੇ ਖੁਦ ਆਪਣੀ ਸਟੇਟਮੈਂਟ ਦੇ ਦਿੱਤੀ ਹੈ ਕਿ ਇਹਨਾਂ ਨੂੰ ਪੰਜਾਬ ਦੇ ਵਿੱਚੋਂ ਕਿਵੇਂ ਕੱਢ ਦਿਆਂਗੇ। ਪਰ ਤੁਸੀਂ ਸਵਾਲ ਇੱਕ ਬਹੁਤ ਵੱਡਾ ਹੈ, ਵੈਸੇ ਪੰਜਾਬ ਦੇ ਲੋਕ ਜਾਣਦੇ ਨੇ ਕਿ ਅਰਵਿੰਦ ਕੇਜਰੀਵਾਲ ਉਹਨੂੰ ਭਈਆ ਕਿਹਾ ਜਾਂਦਾ, ਤਾਂ ਉਸੇ ਦਾ ਕਰਕੇ ਪੰਜਾਬ ਦੇ ਅੰਦਰ ਇਹਨਾਂ ਭਈਆਂ ਨੂੰ ਪ੍ਰਮੋਟ ਕੀਤਾ ਜਾਂਦਾ। ਖੁਦ ਪੰਜਾਬ ਦੀ ਸਰਕਾਰ ਦੁਆਰਾ ਇਹ ਸਟੇਟਮੈਂਟ ਆ ਗਈ ਹੈ। ਤਾਂ ਹੁਣ ਇੱਕ ਦੂਜੇ ਪਾਸੇ ਪੰਜਾਬ ਦੇ ਲੋਕਾਂ ਨੇ ਆਪਣੇ ਪੱਧਰ ਦੇ ਉੱਤੇ ਮੁਹਿੰਮ ਰਚ ਦਿੱਤੀ ਹੈ ਔਰ ਕਿਹੜੇ-ਕਿਹੜੇ ਪਿੰਡਾਂ ਸ਼ਹਿਰਾਂ ਦੇ ਵਿੱਚੋਂ ਬਿਲਕੁਲ ਪੱਤਾ ਸਾਫ਼ ਹੋ ਗਿਆ ਇਹਨਾਂ ਭਈਆਂ ਦਾ, ਇਹਨਾਂ ਪ੍ਰਵਾਸੀਆਂ ਦਾ, ਕਿਉਂਕਿ ਜਿਹੜਾ ਆਤੰਕ ਇਹਨਾਂ ਨੇ ਮਚਾਇਆ ਉਹ ਤੁਹਾਡੇ ਸਾਹਮਣੇ ਆ। ਜਿਨ੍ਹਾਂ ਲੋਕਾਂ ਦੇ ਧੀਆਂ ਪੁੱਤਾਂ ਨੂੰ ਇਹਨਾਂ ਨੇ ਮਾਰ ਦਿੱਤਾ, ਪੰਜ ਸਾਲਾ ਬੱਚੇ ਨੂੰ ਕਿੱਡੀ ਦਰਿੰਦਗੀ ਦੇ ਨਾਲ ਮਾਰਿਆ ਸੀ, ਉਹ ਉਹੀ ਜਾਣਦੇ ਨੇ ਜਿਹਦੇ ਬੱਚੇ ਨੂੰ ਮਾਰਿਆ। ਤਾਂ ਹੁਣ ਸੁਣ ਲਓ ਕਿ ਕਿਹੜੇ-ਕਿਹੜੇ ਪਿੰਡਾਂ ਸ਼ਹਿਰਾਂ ਦੇ ਵਿੱਚੋਂ ਭਈਆਂ ਨੂੰ ਭਜਾਇਆ ਗਿਆ, ਡੱਕਰਿਆ ਗਿਆ। ਪਿੰਡ ਝਨੀਰ ਦੀ ਗੱਲ ਕਰੀਏ, ਸਰਦੂਲਗੜ੍ਹ ਜ਼ਿਲ੍ਹਾ ਮਾਨਸਾ ਦਾ ਇੱਕ ਪਿੰਡ ਆ ਝਨੀਰ, ਉੱਥੋਂ ਵੀ ਭਈਆਂ ਨੂੰ ਬਿਲਕੁਲ ਸਫਾਇਆ ਕਰ ਦਿੱਤਾ ਗਿਆ। ਕੋਈ ਵੀ ਰੇਹੜੀ ਕਿਸੇ ਵੀ ਭਈਏ ਦੀ ਅੱਡਿਆਂ ਦੇ ਉੱਤੇ ਨਹੀਂ ਲੱਗਣ ਦੇਣਗੇ। ਤਾਂ ਹੁਣ ਇਹਦੇ ਨਾਲ ਨਾਲ ਸਰਦੂਲਗੜ੍ਹ ਦੇ ਵਿੱਚ ਬਹੁਤ ਵੱਡੀ ਮੁਹਿੰਮ ਰਚਣ ਜਾ ਰਹੇ ਨੇ ਪੰਜਾਬ ਦੇ ਲੋਕ, ਕਿਉਂਕਿ ਉੱਥੇ ਵੀ ਬਹੁਤ ਸਾਰੇ ਭਈਏ, ਅਕਸਰ ਭਈਏ ਕੰਮ ਕਰਦੇ ਨੇ। ਅਕਸਰ ਸਾਡੇ ਪੰਜਾਬ ਦੇ ਲੋਕਾਂ ਨੂੰ ਵੀ ਪਤਾ ਕਿ ਵੱਖ-ਵੱਖ ਇਲਾਕਿਆਂ ਦੇ ਵਿੱਚ ਬਹੁਤ ਸਾਰੇ ਲੋਕ ਬੇਰੁਜ਼ਗਾਰ ਨੇ, ਕਿਉਂਕਿ ਭਈਆ ਖਾਨਾ ਯੂਪੀ ਦੇ ਵਿੱਚੋਂ ਆ ਕੇ ਪੂਰੇ ਪੰਜਾਬ ਭਰ ਦੇ ਵਿੱਚ ਰਾਜ ਕਰ ਚੁੱਕਿਆ। ਤਾਂ ਵਿੱਚ ਤਾਂ ਪਹਿਲਾਂ ਗੱਲ ਇਹ ਵੀ ਉੱਡੀ ਸੀ, ਕਹਿੰਦੇ ਜੀ ਹੁਣ ਭਈਆਂ ਦਾ ਰਾਜ ਹੋਣਾ, ਪੰਜ ਦਸ ਸਾਲ ਠਹਿਰ ਜੋ, ਸਾਡੇ ਪੰਜਾਬ ਦੇ ਲੋਕ ਤਾਂ ਬਾਹਰ ਨੂੰ ਜਾ ਰਹੇ ਨੇ ਤੇ ਇੱਥੇ ਯੂਪੀ ਬਿਹਾਰ ਬਣ ਜਾਣਾ, ਕਿਉਂਕਿ ਅੱਜ ਵੀ ਯੂਪੀ ਬਣਿਆ ਹੋਇਆ ਪੰਜਾਬ, ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਕ੍ਰਾਈਮ ਹੋ ਰਹੇ ਨੇ ਉਹ ਸਿਰਫ ਭਈਆਂ ਦੁਆਰਾ ਹੋ ਰਹੇ ਨੇ। ਇੱਥੇ ਸਾਡੀ ਹੁਣ ਮੁੱਖ ਮੰਤਰੀ ਨੂੰ ਸਿੱਧੇ ਤੌਰ ਤੇ ਅਪੀਲ ਹੈ ਕਿ ਜੇਕਰ ਦੋ ਹਜ਼ਾਰ ਸਤਾਈ ਦੇ ਵਿੱਚ ਆਪਣੀ ਸੱਤਾ ਕਾਇਮ ਰੱਖਣੀ ਹੈ ਤਾਂ ਪੰਜਾਬ ਦੇ ਸਾਡੇ ਲੋਕਾਂ ਦੇ ਨਾਲ ਸਾਡੇ ਹੀ ਪੰਜਾਬ ਦੇ ਮੁੱਖ ਮੰਤਰੀ ਨੂੰ ਖੜਨਾ ਪੈਣਾ, ਦਿੱਲੀ ਵਾਲਿਆਂ ਨੂੰ ਪਿੱਛੇ ਸਿੱਟ ਕੇ ਨਹੀਂ, ਨਹੀਂ ਤਾਂ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਦਾ ਸਮਾਂ ਬਦਲ ਕੇ ਕਿਸੇ ਹੋਰ ਦਾ ਆ ਜਾਣਾ, ਇਹ ਗੱਲ ਪੱਕੀ ਹੈ। ਕਿਉਂਕਿ ਜਨਤਾ ਜਨਾਰਦਨ ਹੁੰਦੀ ਹੈ ਤੇ ਜਨਤਾ ਅੱਜ ਕੱਲ੍ਹ ਦੁਖੀ ਹੈ, ਅਕਸਰ ਸਾਰੇ ਪੰਜਾਬੀ ਦੁਖੀ ਨੇ, ਕਿਉਂਕਿ ਜਿੱਥੇ ਵੇਖਦੇ ਆ ਭਈਆਂ ਦੁਆਰਾ ਕ੍ਰਾਈਮ ਕੀਤੇ ਜਾ ਰਹੇ ਨੇ। ਅੱਜ ਪੰਜਾਬ ਦੇ ਵਿੱਚੋਂ ਇੱਕ ਮੁੰਡੇ ਨੂੰ ਮਾਰ ਦਿੱਤਾ ਗਿਆ, ਉਹਦੀਆਂ ਅੱਖਾਂ ਕੱਢ ਦਿੱਤੀਆਂ ਗਈਆਂ ਨੇ, ਭਈਆ ਫਿਰ ਵੀ ਹੱਸ ਰਿਹਾ। ਤੇ ਪੰਜਾਬ ਦਾ ਪ੍ਰਸ਼ਾਸਨ, ਪੰਜਾਬ ਦੀ ਸਰਕਾਰ ਇਹਨਾਂ ਗੱਲਾਂ ਤੇ ਐਕਸ਼ਨ ਲੈਣ ਦੀ ਬਜਾਏ ਉਹਨਾਂ ਦੀ ਸਪੋਰਟ ਵਿੱਚ ਆ ਗਈ ਹੈ। ਤਾਂ ਹੁਣ ਵੇਖਣ ਵਾਲੀ ਗੱਲ ਇਹ ਆ ਕਿ ਭਾਈ ਪੰਜਾਬ ਦੇ ਲੋਕਾਂ ਨੇ ਜਾਂ ਪੂਰੀ ਸਿੱਖ ਕੌਮ ਨੇ ਸਿੱਧੇ ਤੌਰ ਤੇ ਐਲਾਨ ਕਰ ਦਿੱਤਾ ਕਿ ਨਾ ਪ੍ਰਸ਼ਾਸਨ ਉਡੀਕਣਾ ਤੇ ਨਾ ਹੀ ਅਸੀਂ ਸਰਕਾਰ ਵੇਖਣੀ ਹੈ, ਅਸੀਂ ਖੁਦ ਇਹਨਾਂ ਭਈਆਂ ਨੂੰ ਟੰਗਾਂਗੇ ਤੇ ਪੰਜਾਬ ਦੇ ਵਿੱਚੋਂ ਇਹਨਾਂ ਨੂੰ ਭਜਾ ਕੇ ਹਟਾਂਗੇ। ਤਾਂ ਗੱਲ ਇਹੀ ਚਾਹੀਦੀ ਹੈ, ਕਿਉਂਕਿ ਪਹਿਲਾਂ ਵੀ ਜਿਵੇਂ ਕਿ ਬਹੁਤ ਸਾਰੇ ਅੰਗਰੇਜ਼ ਅਬਦਾਲੀ ਵਰਗੇ ਪਤਾ ਨਹੀਂ ਕਿਹੜੇ ਕਿਹੜੇ ਮੁਗਲਾਂ ਦਾ ਰਾਜ ਹੋਇਆ, ਤਾਂ ਇੱਥੇ ਸਾਡੇ ਪੰਜਾਬ ਦੇ ਵਿੱਚੋਂ ਸੂਰਵੀਰਾਂ ਨੇ ਉਹ ਵੀ ਭਜਾ ਦਿੱਤੇ। ਤਾਂ ਠੀਕ ਹੈ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ ਮੇਰਾ ਵੀਰ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ।
ਪ੍ਰਵਾਸੀ ਭਈਏ ਜਿਹੜੇ ਕਿ ਪੰਜਾਬ ਦੇ ਵਿੱਚ ਇੱਕ ਵੱਡੀ ਗਿਣਤੀ 'ਚ ਹੁੰਦੇ ਜਾਂਦੇ ਹੈਗੇ ਆ ਔਰ ਇਹੀ ਵਜ੍ਹਾ ਹੈ ਕਿ ਉਹਨਾਂ ਦੇ ਦਿਲ ਇੰਨੇ ਵੱਧ ਗਏ ਆ ਕਿ ਉਹ ਕੋਈ ਵੀ ਕਾਂਡ ਅੰਜਾਮ ਦੇਣ ਤੋਂ ਡਰਦੇ ਨਹੀਂ ਹੈਗੇ। ਰੋਜ਼ ਕੋਈ ਨਾ ਕੋਈ ਐਸਾ ਮਾਮਲਾ ਸਾਹਮਣੇ ਆ ਰਿਹਾ ਹੁੰਦਾ ਹੈ ਜਿਹੜਾ ਕਿ ਆਉਣ ਵਾਲੇ ਸਮੇਂ ਲਈ ਖਤਰੇ ਦੀ ਘੰਟੀ ਵਜਾਉਣ ਡਿਆ ਹੈਗਾ ਵੈ। ਕਿਤੇ ਛੋਟੇ ਬੱਚਿਆਂ ਨਾਲ ਰੇਪ ਕੀਤਾ ਜਾਂਦਾ ਹੈ, ਕਿਤੇ ਉਹਨਾਂ ਨੂੰ ਜਾਨੋਂ ਮਾਰਿਆ ਜਾਂਦਾ ਹੈਗਾ, ਕਿਤੇ ਕੁੜੀਆਂ ਨੂੰ ਛੇੜਿਆ ਜਾਂਦਾ ਹੈਗਾ ਵਾ। ਤੇ ਹੁਣ ਜਿਹੜਾ ਮਾਮਲਾ ਸਾਹਮਣੇ ਆਇਆ ਵਾ ਉਹ ਬਹੁਤ ਹੀ ਹੈਰਾਨਕੁਨ ਹੈ, ਕਿਉਂਕਿ ਇਸ ਖਬਰ ਤੋਂ ਬਾਅਦ ਪੰਜਾਬ ਦੇ ਵਿੱਚ ਇੱਕ ਥਰਥੱਲੀ ਮਚ ਗਈ ਹੈ, ਕਿਉਂਕਿ ਇੱਕ ਪ੍ਰਵਾਸੀ ਭਈਆ ਜਿਹੜਾ ਕਿ ਨਸ਼ੇ ਦੇ ਵਿੱਚ ਸੀਗਾ, ਉਹਨੇ ਇੱਕ ਨੌਜਵਾਨ ਦੀਆਂ ਅੱਖਾਂ ਕੱਢ ਦਿੱਤੀਆਂ ਹੈਗੀਆਂ ਵੈ ਔਰ ਉਸ ਤੋਂ ਬਾਅਦ ਜਿਹੜੇ ਉੱਥੋਂ ਦੇ ਰਹਿਣ ਵਾਲੇ ਉਹਨਾਂ ਦਾ ਇਹ ਕਹਿਣਾ ਹੈ ਕਿ ਸ਼ਾਇਦ ਉਹ ਨਾ ਬਚੇ, ਕਿਉਂਕਿ ਉਹਦੀਆਂ ਅੱਖਾਂ ਕੱਢ ਦਿੱਤੀਆਂ ਔਰ ਅੱਖਾਂ ਕੱਢਣ ਤੋਂ ਬਾਅਦ ਹੱਸਣ ਡਿਆ ਹੈਗਾ ਵੈ ਔਰ ਆਪਣਾ ਜੁਰਮ ਕਬੂਲ ਨਹੀਂ ਕਰਨ ਡਿਆ ਹੈਗਾ। ਇਹ ਇਹਦੀ ਦੀਦਾ ਦਲੇਰੀ, ਉਹਦਾ ਢੀਠਪੁਣਾ ਤੁਸੀਂ ਦੇਖ ਲਿਆ, ਵੀਡੀਓ ਦੇ ਵਿੱਚ ਵੀ ਤੁਸੀਂ ਸੁਣ ਲਿਆ ਕਿ ਲੋਕ ਕਿਸ ਤਰ੍ਹਾਂ ਪੰਜਾਬ ਦੇ ਜਿਹੜੇ ਆ ਉਹਨਾਂ ਦੇ ਵਿੱਚ ਗੁੱਸਾ ਪਾਇਆ ਜਾਂਦਾ ਹੈਗਾ ਇਹਨਾਂ ਪ੍ਰਵਾਸੀ ਭਈਆਂ ਨੂੰ। ਔਰ ਲੋਕਾਂ ਨੇ ਆਪਣੇ ਤੌਰ ਤੇ ਹੁਣ ਇਹ ਜਿਹੜਾ ਇਰਾਦਾ ਕੀਤਾ ਹੈ ਕਿ ਕਿਸੇ ਵੀ ਪ੍ਰਵਾਸੀ ਭਈਏ ਦੀ ਰੇਹੜੀ ਨਹੀਂ ਲੱਗਣ ਦਿੱਤੀ ਜਾਏਗੀ, ਨਾ ਹੀ ਇਹਨਾਂ ਨੂੰ ਪਿੰਡਾਂ ਦੇ ਵਿੱਚ ਥਾਂ ਦਿੱਤੀ ਜਾਏਗੀ, ਕਿਉਂਕਿ ਇਹਨਾਂ ਦੀ ਗਿਣਤੀ ਸਾਡੇ ਲਈ ਖਤਰੇ ਦਾ ਬਾਇਸ ਬਣਨ ਡਈ ਹੈਗੀ ਹੈ। ਦੂਜੇ ਪਾਸੇ ਬਠਿੰਡਾ ਦੇ ਵਿੱਚ ਪ੍ਰਸ਼ਾਸਨ ਤੇ ਸਰਕਾਰ ਦੇ ਹੁਕਮ ਦੀ ਵਜ੍ਹਾ ਤੋਂ ਪ੍ਰਵਾਸੀ ਭਈਆਂ ਦਾ ਤਹੱਫ਼ੁਜ਼ ਕੀਤਾ ਜਾਣ ਡਿਆ ਹੈਗਾ ਵੈ, ਕਿਉਂਕਿ ਉਹਦੇ ਪਿੱਛੇ ਦਾ ਮਾਮਲਾ ਇਹ ਹੈ ਕਿ ਕੇਜਰੀਵਾਲ, ਜਿਹਨੂੰ ਕਿ ਭਈਆ ਕਹਿੰਦੇ ਹੈਗੇ ਆ, ਉਹਦਾ ਵੀ ਤਾਲੁਕ ਇਹਨਾਂ ਨਾਲ ਹੈ, ਇਸ ਲਈ ਉਹਦਾ ਕਰਕੇ ਇਹਨਾਂ ਪ੍ਰਵਾਸੀ ਭਈਆਂ ਨੂੰ ਤਹੱਫ਼ੁਜ਼ ਦਿੱਤਾ ਜਾਣ ਡਿਆ ਹੈਗਾ ਵੈ। ਪੰਜਾਬ ਸਰਕਾਰ, ਸੀ ਐਮ Bhagwant Mann ਨੇ ਜਿੱਥੇ ਬਿਕਰਮ ਸਿੰਘ ਮਜੀਠੀਆ ਵਰਗੇ ਨਸ਼ਾ ਤਸਕਰ ਤੇ ਹੱਥ ਪਾ ਕੇ ਪੰਜਾਬ ਦੇ ਲੋਕਾਂ ਦੇ ਦਿਲ ਜਿੱਤੇ ਸੀਗੇ, ਉੱਥੇ ਜਦੋਂ ਪ੍ਰਵਾਸੀ ਭਈਆਂ ਦੇ ਤਹੱਫ਼ੁਜ਼ ਦਾ ਐਲਾਨ ਕੀਤਾ ਤੇ ਲੋਕਾਂ ਦੇ ਵਿੱਚ ਇਸ ਐਲਾਨ ਤੋਂ ਬਾਅਦ ਸ਼ਦੀਦ ਗੁੱਸਾ ਪਾਇਆ ਜਾਣ ਡਿਆ ਹੈਗਾ ਵਾ। ਜਿੰਨੀ ਇੱਜ਼ਤ ਬਣਾਈ ਜਾਂਦੀ ਹੈ, ਓਨੀ ਗਵਾ ਲਈ ਜਾਂਦੀ ਹੈਗੀ ਹੈ। ਇਹ ਗਿਣਤੀ ਜਿਹੜੀ ਹੈ ਘੱਟ ਹੋਏਗੀ ਤੇ ਫੇਰ ਹੀ ਇਸ ਤਰ੍ਹਾਂ ਦੇ ਕਾਂਟ ਜਿਹੜੇ ਆ ਉਹਨਾਂ ਦੀ ਤਾਦਾਦ ਵੀ ਘੱਟ ਹੋਏਗੀ, ਨਹੀਂ ਤੇ ਇਹਨਾਂ ਦੇ ਵਿੱਚ ਇਜ਼ਾਫਾ ਹੁੰਦਾ ਜਾਏਗਾ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ? ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।